ਜ਼ਿੰਦਗੀ ਨਾਲ ਟੈਨਸ਼ਨਾਂ ਦੇ ਵਿੱਚ ਹੀ ਟੱਪ ਜਾਂਦੀ ਹੈ ਜੱਟਾ।
ਓਏ ਆ ਜਾ ਬਰਾੜਾ, ਆ ਜਾ ਆ ਜਾ, ਕਿੱਧਰ ਲੰਘਿਆ ਨਾ, ਆ ਜਾ।
ਬਸ ਬਰਾੜਾ, ਟੈਨਸ਼ਨਾਂ ਜੀ ਚੱਪ ਟੱਪੀ ਜਾਂਦੀ ਆ ਉਮਰ।
ਉਹ ਬਹਿ ਜਾ ਬਹਿ ਜਾ ਯਾਰ, ਬਹਿ ਜਾ।
ਹੋਰ?
ਚੱਲੀ ਜਾਣਾ, ਬਹਿ ਜਾ ਬਹਿ ਜਾ।
ਉਹ ਮੈਂ ਕਿਹਾ ਲੇਟ ਹੁੰਦੇ ਸੀਗੇ।
ਲੱਗਦਾ ਅੱਜ ਮੁਰਗਾ ਬਣਾਏਗਾ।
ਮੁਰਗਾ ਕਿੱਥੇ ਬਰਾੜਾ?
ਮੁਰਗਾ ਨਾ ਬਣਾਇਆ, ਛੋਲੇ ਪਨੀਰ ਜ਼ਰੂਰ ਬਣਾਏਗਾ।
ਛੋਲੇ ਪਨੀਰ ਕਿੱਥੇ ਯਾਰ, ਨਹੀਂ ਉਹ ਵੀ ਨਹੀਂ, ਹੁਣ ਨਹੀਂ ਬਣਦੇ ਬਾਈ।
ਮਟਰ ਪਨੀਰ।
ਨਹੀਂ ਨਹੀਂ, ਮਟਰ ਪਨੀਰ ਵੀ ਨਹੀਂ ਬਣਨਾ।
ਤੇ ਪਤੰਦਰਾ ਤੂੰ ਗੰਢੇ ਤਾਂ ਵਧੀਆ ਲਈ ਨਾ ਟੌਰ ਦੇ ਭੁੱਖਾਂ ਵਾਲੇ।
ਹੂੰ।
ਅੱਜ ਤੱਕ ਕਰਾਮਾਤ ਕਰਨ ਦਾ।
ਲੋਕਾਂ ਨੂੰ ਚਟਨੀ ਬਣਾਉਣੀ ਆ, ਜਦੋਂ ਦੇ ਝੋਨੇ ਨੇ ਰਗੜੇ ਆ ਨਾ, ਉਦੋਂ ਦੇ ਤਾਂ ਬਸ ਚਟਨੀ ਚੱਲਦੀ ਆ। ਹੁਣ ਤਾਂ ਕਣਕਾਂ ਤੱਕ ਚਟਨੀ ਚੱਲੂਗੀ ਬਰਾੜ ਸਾਹਿਬ।
ਜਮਾ ਇੰਨਾ ਕੋਈ ਯਾਰ, ਜਮਾ ਹੀ ਤੂੰ ਠੰਡਾ ਪੈ ਗਿਆ।
ਹੋਰ ਯਾਰ, ਠੰਡੇ ਕੀ ਐ ਕੀ ਰਗੜਦਾ ਤੈਨੂੰ ਪਤਾ ਝੋਨੇ ਨੇ।
ਕੀ ਗੱਲ ਆ? ਹਾਂ, ਨਹੀਂ ਉਹ ਤਾਂ ਤੇਰੀ ਗੱਲ ਮੈਂ ਮੰਨਦਾ ਵੈਸੇ, ਫਸਲਾਂ ਫੁਸਲਾਂ 'ਚ ਘਾਟਾ ਚਲੋ ਠੀਕ ਹੈ।
ਹੂੰ।
ਉਹ ਯਾਰ ਜ਼ਿਮੀਂਦਾਰ ਦਾ ਕੰਮ ਹੀ ਆ, ਜਦ ਕਰੇਗੀ ਕਦੇ ਘੱਟ ਗਿਆ ਵੱਧ ਗਿਆ। ਹੈਂ, ਅਜੇ ਤੱਕ ਨਾ ਤਾਂ ਮਰਿਆ ਤੇ ਨਾ ਇਹ ਮਰਦਾ ਹੈ।
ਹੂੰ।
ਕਿਉਂ ਇਹਨੂੰ ਇਹਨੂੰ ਬਹੁਤ ਮਾਰਨ ਵਾਲੇ ਫਿਰਦੇ ਆ, ਪਰ ਪਰਮਾਤਮਾ ਇਹਦਾ ਸਾਥ ਹੀ ਦਿੰਦਾ ਹੈ।
ਗੱਲ ਤਾਂ ਉਹੀ ਆ। ਉਹ ਕਿਰਸਾ ਬਰਾੜ ਸਾਹਿਬ ਏ, ਕਿਰਸਾ ਛੋਟੀ ਛੋਟੀ।
ਹਾਂ, ਕਿਵੇਂ ਰੱਖ ਲਓ।
ਉਹ ਜੇ ਸਿਆਣੇ ਕਹਿੰਦੇ ਆ ਵੀ ਜਿਹੋ ਜੀ ਵਾਹ ਹੋਵੇ ਉਹ ਜਿਹਾ ਓਲਾ ਕਰ ਲਗੇ।
ਹੂੰ।
ਛੇ ਮਹੀਨੇ ਤਾਂ ਉਹਨਾਂ ਦੀ ਚਟਨੀ ਨਾਲ ਹੀ ਚੱਲਣਗੇ।
ਨਹੀਂ ਯਾਰ, ਚਲੋ ਚਲੋ ਭਾਈ ਤੁਹਾਡੀ ਮਰਜ਼ੀ ਹੈ, ਵੇਖਣਾ ਬੰਦਾ ਆਪਦਾ ਸਕਦਾ ਵੀ। ਚਲੋ ਕੋਈ ਨਹੀਂ, ਚੱਲੀ ਜਾਣਾ, ਮਹਾਰਾਜ ਇੱਥੇ ਕਰ ਦੂਗਾ। ਘਾਟ ਵਾਧ ਤਾਂ ਹੁੰਦੀ ਰਹਿੰਦੀ ਹੈ, ਐਵੇਂ ਨਾ ਡਰੀਏ ਤਾਂ ਬਣਾ ਕਰ।
ਬਿਲਕੁਲ ਬਿਲਕੁਲ ਬਿਲਕੁਲ। ਤੂੰ ਦੱਸ ਹੁਣ ਕਿਵੇਂ ਆ, ਦਵਾਈ ਬੰਦ ਕਰਤੀ?
ਨਹੀਂ, ਦਵਾਈ ਤਾਂ ਮੇਰੀ ਠੀਕ ਹੈ ਬਈ ਚੱਲਦੀ, ਖੰਘ ਖੁੰਘ ਜਿਹੀ ਲੱਗੀ ਮਾੜੀ ਮੋਟੀ।
ਅੱਛਾ।
ਉਹ ਕਦੇ ਕਦੇ ਆ ਊ ਜਾਂਦੀ ਖੰਘ ਖੁੰਘ।
ਹੂੰ।
ਚਲੋ ਮਾੜਾ ਮੋਟਾ ਚੱਲੀ ਜਾਂਦਾ, ਵਿੱਚ ਦਵਾਈ ਦਵਾਈ ਲੈ ਲਈਦੀ ਹੈ।
ਅੱਛਾ।
ਹੂੰ, ਹੋਰ ਦੱਸ ਕੀ ਹਾਲ ਹੈ?
ਬਸ ਵਧੀਆ ਜੀ, ਜਿਹੜਾ ਟਾਈਮ ਟੱਪੀ ਜਾਂਦਾ।
ਕੋਈ ਨੀ ਕੋਈ ਨੀ, ਇੱਥੇ ਘਾਟਾ ਪੂਰੀਆਂ ਕਰ ਦੂਗਾ, ਫਸਲਾਂ ਫੁਸਲਾਂ ਬਹੁਤ ਹੋਣੀਆਂ ਆ। ਕਣਕਾਂ ਨੂੰ ਮਾੜੀ ਮੋਟੀ ਠੰਡ ਰਹੇਗੀ ਤਾਂ ਇਹ ਬਹੁਤ ਚੜ ਜਾਣੀ ਆ।
ਹਾਂ, ਕਣਕਾਂ ਠੀਕ ਹੈ ਕਿਰਾ, ਕਣਕਾਂ ਬਹੁਤ ਵਧੀਆ ਹੋ ਗਈਆਂ ਦੁਬਾਰੇ।
ਹਾਂ, ਕਿਰਾਂ ਤਾਂ ਵਧੀਆ ਤੇ ਆ ਗਰਮੀ ਗੁਰਮੀ ਫੇਰ ਪੈਣ ਲੱਗ ਗਈ ਆ।
ਹਾਂ ਹਾਂ, ਬਾਕੀ
ਤੇ ਜੇ ਹੋਰ ਕਿਤੇ ਠੰਡ ਠੁੰਡ ਮਾੜੀ ਮੋਟੀ ਜਿਹੀ ਬਦਲ ਬੁਦਲ ਦੂਜੇ ਤਰ੍ਹਾਂ ਤੋਂ ਬਚਾਅ ਰੱਖ ਕੇ ਪਾ ਦੇ ਨਾ, ਜਾਂ ਠੰਡ ਹੀ ਰੱਖਦੇ, ਕਣਕਾਂ ਦਾ ਬਹੁਤ ਫਰਕ ਪੈ ਜਾਊਗਾ। ਨਹੀਂ
ਕਰੂਗਾ ਪਰਮਾਤਮਾ ਕਿਰਪਾ। ਅਸਲੀ ਆਪਾਂ ਵੀ ਜੱਟ ਦਾ ਵੀ ਰੱਬ ਹੀ ਹੁੰਦਾ, ਰੱਬ ਤੇ ਹੀ ਡੋਰੀ ਆ।
ਹੈ ਤਾਂ ਰੱਬ ਹੀ, ਇਹ ਤੇਰੀ ਗੱਲ ਮੰਨਦਾ।
ਹਾਂ ਹਾਂ। ਇਹ ਤਾਂ ਬਰਾੜ ਸਾਹਿਬ ਜਦੋਂ ਦੇ ਜੰਮੇ ਆ ਨਾ, ਜਦੋਂ ਦੇ ਆਪਾਂ ਰੱਖ ਲਾ ਵੀ ਜਦੋਂ ਆਪਾਂ ਨੂੰ ਸੂਹ ਆਈ ਆ, ਉਹ ਨਰਮੇ ਬੀਜਦੇ ਹੁੰਦੇ ਸੀਗੇ। ਉਹ ਨਰਮਾ ਘੱਟ ਹੋਣਾ ਆ ਜਾਣਾ, ਕੋਈ ਨਹੀਂ ਕਣਕ 'ਚ ਕੱਢਾਂਗੇ ਐਤਕੀ।
ਹਾਂ, ਨਰਮੇ। <laughs> ਸਹੀ ਗੱਲ ਹੈ।
ਕਣਕ ਕਣਕ ਘੱਟ ਹੋਣੀ, ਕੋਈ ਨਹੀਂ ਐਤਕੀ ਨਰਮੇ 'ਚ ਕਸਰ ਕੱਢਾਂਗੇ।
ਉਹ ਨਰਮਾ ਪਾਇਆ ਕਈ ਵਾਰ ਲੋਹੜੀ ਤੀਕਰ ਜਾ ਵੜਦੇ ਚੁਗਦੇ ਚੁਗਦੇ ਹਨਾ।
ਉਹ ਕਣਕ ਵੀ ਪੱਚੀ ਮਣ ਤੇ ਰਹਿ ਜਾਂਦੀ ਸੀ।
ਕਣਕ ਵੀਹ ਪੱਚੀ ਮਣ ਤੇ ਰਹਿ ਜਾਂਦੀ।
ਹੂੰ।
ਉਹ ਕਮਾਈਨਾਂ ਵਾਲੇ ਬਾਹਰੋਂ ਆਉਂਦੇ ਹਿੰਦੀ ਬੋਲਦੇ ਹੋਰ ਹੀ ਤੂਤੀ ਤੀਤੀ।
ਆ ਵੇਲੋ ਤੀਹ ਬੋਲਦੇ ਸੀ, ਉਹ ਪਟਿਆਲੇ ਵਾਲੇ ਸੀਗੇ।
ਉਹਦੇ ਹਾਂ, ਉਦੋਂ ਕਬਾਈਨਾਂ ਵੀ ਆਪਣੇ ਲਈ ਘੱਟ ਸੀਗੀਆਂ ਹਨਾ।
ਬਿਲਕੁਲ ਬਿਲਕੁਲ ਯਾਰ।
ਚਲੋ ਯਾਰ, ਮਹਾਰਾਜ ਦੇ ਚਲੋ ਰੰਗ ਸਮਾਂ ਹੈ।
ਹਮੇ ਆ
ਬਾ
ਸਮਾਂ ਸਮਾਂ ਸਮਰੱਥਾ।
ਬਾਕੀ ਹੁਣ ਦਿਨੋਂ ਦਿਨ ਤਰੱਕੀ ਕਰੀ ਜਾਂਦਾ ਯਾਰ ਮੁਲਕ।
ਹੂੰ ਹੂੰ ਹੂੰ।
ਹੈਂ, ਨਰਮਿਆਂ ਦਾ ਕੰਮ ਮੁੱਕ ਗਿਆ, ਝੋਨਾ ਆ ਗਿਆ।
ਆ ਝੋਨਾ ਵੀ ਹੁਣ ਮਤਲਬ ਕਿ ਬੜਾ ਲੰਮਾ ਥੋੜਾ ਹੀ ਚੱਲਣਾ ਇਹ।
ਹਾਂ, ਝੋਨੇ ਦਾ ਵੀ ਹੁਣ ਕਬਾਈਨਾਂ ਕਬੂਨਾ ਵੱਢ ਦਿੰਦੀਆਂ।
ਹਾਂ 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 ਹਾਂ।
ਹੱਥੀਂ ਝਾੜਨ ਦਾ ਕੰਮ ਮੁੱਕ ਗਿਆ ਬਾਈਆਂ ਦਾ।
ਹੂੰ ਹੂੰ।
ਲਾਵਾ ਲਵਾਈ ਵਾਲਾ ਹੈਗਾ ਥੋੜਾ ਬਹੁਤਾ, ਉਹ ਵੀ ਮਸ਼ੀਨਾਂ ਆਈਆਂ ਬੀਜਣ ਵਾਲੀਆਂ,
ਬਿਲਕੁਲ ਬਿਲਕੁਲ। ਆ ਗਈਆਂ ਆ ਗਈਆਂ।
ਮਸ਼ੀਨਾਂ ਬੀਜੀ ਜਾਂਦੀਆਂ।
ਐਤਕੀ ਵਧੀਆ ਰਿਹਾ ਉਹ।
ਹਾਂ, ਹੈ ਤਾਂ ਜ਼ਿਮੀਦਾਰ ਦਾ ਫਾਇਦਾ ਵੈਸੇ।
ਬਰਾੜ ਸਾਹਿਬ, ਲੇਬਰ ਵੀ ਕਿੱਥੇ ਮਿਲਦੀ ਆ?
ਮਿਲਦੀ ਨਹੀਂ।
ਤੁਸੀਂ ਤਾਂ ਹੁਣ ਜਾਂਦੇ ਨਹੀਂਗੇ। ਜਦੋਂ ਦਿਹਾੜੀਏ ਨੂੰ ਚਾਹੀਦਾ ਨਾ, ਤਾਂ ਅਗਲਾ ਆਖਦੇ ਆ ਵੀ ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂਗਾ।
ਇਹ ਦਿਹਾੜੀਆ ਹੈ ਨਾ, ਪਰ ਉਹਨਾਂ ਨੇ ਵੀ ਕੋਈ ਕੰਮ ਹੋਰ ਚਲਾ ਲੈਣਾ। ਕੋਈ ਤੂੜੀ ਦੇ ਟਰਾਲੇ ਭਰੀ ਜਾਂਦਾ ਹੈ।
ਬਿਲਕੁਲ ਬਿਲਕੁਲ। ਹਾਂ ਹਾਂ।
ਹੂੰ, ਕੋਈ ਕਿਸੇ ਦੁਕਾਨ ਦੁਕੂਨ ਖੋਲ ਲਈ, ਕੋਈ ਨਾ ਕੋਈ ਕੰਮ ਚਲਾ ਲਿਆ ਅੱਡੋ ਅੱਡ।
ਬਿਲਕੁਲ ਬਿਲਕੁਲ। ਇਹ ਤਾਂ ਹੈਗਾ ਹੀ ਆ।
ਕੋਈ ਸਬਜ਼ੀ ਦੇ ਕੰਮ ਹੀ ਚਲਾਈ ਬੈਠਾ ਹੈ।
ਹੂੰ ਹੂੰ।
ਜਦੋਂ ਕੰਮ ਨਹੀਂ ਮਿਲਦਾ, ਜਦੋਂ ਕੰਮ ਮਿਲਦਾ ਪਰ ਨਾ ਤਾਂ ਉੱਧਰ ਜੋਗਾ ਨਾ ਉੱਧਰ ਜੋਗਾ।
ਬਿਲਕੁਲ ਬਿਲਕੁਲ।
ਹੂੰ, ਹੁਣ ਤਾਂ ਸੀਰੀ ਵੀ ਲੱਗ ਗਈਆਂ, ਦੋ ਢੂਈ ਲੱਖ ਤੋਂ ਘੱਟ ਨਹੀਂ ਲੱਗਦਾ।
ਨਹੀਂ ਲੱਗ ਨਹੀਂ ਮੈਂ ਉੱਥੇ ਯਾਰ ਮਿਲਦਾ ਹੀ ਨਹੀਂ ਬੰਦਾ, ਤਾਂ ਮਿਲਦਾ ਹੀ ਨਹੀਂਗਾ।
ਅੱਬਲ ਮੈਂ ਤਾਂ ਲੱਗਣੋਂ ਹੀ ਹਟ ਗਏ ਯਾਰ ਦਿਹਾੜੀ ਦਾ ਆਪਾਂ ਚੱਲੀਏ। ਸਹੀ ਗੱਲ।
ਮੈਨੂੰ ਨਾ ਤਾਊ ਸੀ ਦਿੱਲੀ 'ਚ, ਜਦੋਂ ਮੈਂ ਕੰਬਾਈਨ ਲੈ ਕੇ ਜਾਂਦਾ ਸੀਗਾ, ਉਹ ਤਾਊ ਬੋਲੇ, ਅਰੇ ਬਰਾੜ, ਪੜਿਆ ਲਿਖਿਆ ਨੌਕਰ ਤੋਂ ਦਸ ਹਜ਼ਾਰ ਮੇ ਮਿਲ ਜਾਏ, ਅਨਪੜ੍ਹ ਤੋਂ ਭੈਣ ਚੋ ਦੋ ਲੱਖ ਮੇ ਵੀ ਨਾ ਮਿਲੇ।
ਹਾਂ ਹਾਂ,
ਉਹਦੀਆਂ ਗੱਲਾਂ ਅੱਜ ਸੱਚੀਆਂ ਹੋਈ ਜਾਂਦੀਆਂ ਤਾਊ ਦੀਆਂ।
ਸਹੀ ਗੱਲ ਆ, ਸਹੀ ਗੱਲ।
ਹਾਂ, ਤੇ ਆਹ ਸਾਰੇ ਪੰਜ ਸੱਤ ਸਾਲ ਹੋਏ ਆ ਉਹ ਗੱਲਾਂ ਨੂੰ, ਤੇ ਅੱਜ ਉਹ ਦਿੱਲੀ ਉਹ ਹਾਲ ਸੀ, ਅੱਜ ਆਪਣੇ ਵੀ ਉਹ ਹਾਲ ਹੋ ਗਿਆ।
ਹੂੰ, ਪੂਰਾ ਪੂਰਾ ਫਰਕ ਪੈ ਗਿਆ ਬਈ।
ਹਾਂ ਹਾਂ। ਤੂੰ ਨਾ ਹੁਣ ਖਿਆਲ ਰੱਖੀ ਆਪਦਾ।
ਨਹੀਂ, ਕਿਹੜਾ ਦਾ ਬਚਦਾ ਯਾਰ।
ਹੂੰ ਹੂੰ
ਬਾਕੀ ਚਲੋ ਪਰਮਾਤਮਾ ਭਲੀ ਕਰੇ, ਬਹੁਤ ਖਾ ਪੀ ਲੈ। ਮੈਂ ਤਾਂ ਹੋਰ ਵੀ ਭਰਾ ਉਹਨਾਂ ਨੂੰ ਵੀ ਜਿਹੜਾ ਖਾਂਦੇ ਪੀਂਦੇ ਆ ਭਾਈ।
ਹੂੰ।
ਤੇ ਕਿਉਂ ਜੇ ਮੈਂ ਕਿਸੇ ਨੂੰ ਸਮਝਾਉਣਾ, ਅਗਲਾ ਤਾਂ ਹੁਣ ਸਮਝਾਉਣ ਲੱਗ ਗਿਆ।
ਬਿਲਕੁਲ ਬਿਲਕੁਲ।
ਪਰ ਜਿਵੇਂ ਨੌ ਸੌ ਚੂਹਾ ਖਾ ਕੇ ਬਿੱਲੀ ਹਾਜੀ ਨੂੰ ਚੱਲੀ, ਜਿਹੜੀ ਹਾਜੀ ਨੂੰ ਜਾ ਵੜੇ ਉਹ ਵੀ ਚੰਗੀ ਹੈ।
ਚਲੋ, ਅੱਜ ਤਾਂ ਗਈ ਆ ਨਾ।
ਸਹੀ ਗੱਲ ਹੈ।
ਹਾਂ
ਕਲਾਕਾਰਾਂ ਨੂੰ ਟੇਢੀ ਮੇਢੀ ਚੱਲੀ ਤਾਂ ਟੇਢੀ ਜਾ ਵੜੀ ਬਣਾ ਕੇ।
ਹਾਂ ਹਾਂ।
ਹੋਰ ਸੁਣਾ, ਠੀਕ ਠਾਕ ਆ?
ਬਸ ਠੀਕ ਆ, ਬਸ ਫਿਰ ਬਾਕੀ ਖਿਆਲ ਰੱਖੀ, ਮਾਰ ਲਿਆ ਕਰ ਮੇਰੇ ਕੰਨੀ ਵੀ ਗੇੜਾ।
ਉਹ ਯਾਰ ਮੈਂ ਗਿਆ ਤਾਂ ਤੇ ਤੂੰ ਤੇਰਾ ਸੈਲਰ ਚ ਚੱਲੀ ਜਾਂਦਾ ਸੀਗਾ, ਤੇ ਮੈਂ ਫੋਨ ਵੀ ਕੀਤਾ ਤੇ ਮੈਨੂੰ ਮੈਂ ਤਾਂ ਕਿਤੇ ਅੰਦਰ ਬੈਠਾ ਤੂੰ।
ਅੱਛਾ। ਠੀਕ ਠੀਕ।
ਮੈਨੂੰ ਬਾਅਦ ਚ ਪਤਾ ਲੱਗਿਆ ਵੀ ਤੂੰ ਤਾਂ ਸ਼ੈਲਰ ਦੇ ਵਿੱਚ ਵੜਿਆ ਬੈਠਾ ਹੈ।
ਤੇ ਤੈਨੂੰ ਫੋਨ ਤੂੰ ਚੱਕਿਆ ਹੀ ਨਹੀਂਗਾ।
ਉਹ ਤੈਨੂੰ ਦਿਖਾਵਾਂਗੇ ਆਪਣਾ, ਆਪਣੇ ਜਿਹੜੇ ਉਹ ਸ਼ੈਲਰ ਦਾ ਆਟਾ ਦਿਖਾਵਾਂਗੇ ਤੈਨੂੰ।
ਨਹੀਂ ਨਹੀਂ, ਮੈਂ ਸੁਣਿਆ ਤੇਰੀ ਖੁਰਾਕ ਖਰੂਕ ਬਹੁਤ ਵਧੀਆ ਹੈ।
ਹਾਂ ਹਾਂ ਹਾਂ, ਖੁਰਾਕ ਦਾ ਵੀ ਤੈਨੂੰ ਦੱਸਾਂਗੇ, ਤੂੰ ਆਈਂ ਖਾ।
ਇਹ ਇਹ ਪਤਾ ਕੀ ਗੱਲ ਹੈ, ਜਿਹੜੀਆਂ ਖੁਰਾਕਾਂ ਆਪਾਂ ਪਾਉਣੇ ਨਾ ਸ਼ਹਿਰਾਂ ਵਾਲੀਆਂ, ਇਹਨਾਂ ਯੂਰੀਆ ਲਟਰ ਬਟਰ ਹੋਰ ਪਾਉਂਦੇ ਆ, ਮਈਆਂ ਫੰਡਰ ਹੋਈ ਜਾਂਦੀਆਂ, ਰਹਿੰਦਾ ਖੁੰਦਾ ਚਾਰ ਪਾਉਣ ਲੱਗ ਗਿਆ ਮੱਕਦਾ।
ਹਾਂ। ਹੂੰ। ਬਿਲਕੁਲ। ਬਿਲਕੁਲ। ਹੂੰ, ਬਿਲਕੁਲ ਬਿਲਕੁਲ।
ਇਹਦੇ ਨਾਲ ਲੋਕ ਦੁੱਧ ਦਾ ਨਫ਼ਰਤ ਕਰਨ ਲੱਗ ਗਏ।
ਹਾਂ ਹਾਂ।
ਜਿਹੜਾ ਘਰ ਦਾ ਦੁੱਧ ਹੈ, ਜਿਵੇਂ ਘਰ ਦੀ ਖੁਰਾਕ ਹੈ, ਉਹ ਗੱਟਾ ਤਾਂ ਤੇਰਾਂ ਤੁਹਾਨੂੰ ਮਿਲ ਜਾਂਦਾ ਹੈ, ਤੁਹਾਡਾ ਗੱਟਾ ਪੰਦਰਾਂ ਸੋਲਾਂ ਸੌ ਦਾ ਕਿਉਂ?
ਹੂੰ। ਬਿਲਕੁਲ।
ਕੋਈ ਗੱਲ ਤਾਂ ਹੈ।
ਉਹ ਯਾਰ ਬਸ ਮਹਿੰਗੀ।
ਮੈਂ ਪਵਾ ਅਸੀਂ ਲਿਆਂਦਾ, ਤੁਹਾਡੇ ਲਿਆਉਂਦੇ ਰਹੇ ਆ, ਹੁਣ ਵੀ ਤੁਹਾਡੇ ਲਿਆਏ ਅਸੀਂ, ਤੇ ਫਰਕ ਪੈ ਗਿਆ ਮੱਝ ਦਾ, ਦੁੱਧ ਵੱਧ ਗਈ, ਫੈਟ ਵੱਧ ਗਈ ਦਸ ਰੁਪਏ।
ਹਾਂ ਹਾਂ। ਉਹ ਯਾਰ ਬੁੜੀਆਂ ਬੁੜੀਆਂ ਲੜਨਗੀਆਂ ਤੇ ਮੈਂ ਹੁਣ ਚੱਲਿਆ ਉਹਨਾਂ ਦੀਆਂ, ਛੇਤੀ ਆ ਜੀ।
ਉਹ ਚਲ ਗੰਢੇ ਰਗੜਨੇ ਨਾ, ਮਰਜ਼ੀ ਰਗੜ ਲਈ ਨਹੀਂ ਕਿ ਬਣਾਉਣਗੇ ਉਹਦਾ।
ਹਾਂ ਹਾਂ, ਕੋਈ ਨਹੀਂ, ਹਾਂ ਹਾਂ। ਨਹੀਂ ਨਹੀਂ, ਬਸ ਅਸੀਂ ਤੇ ਗੰਢੇ ਹੀ ਰਗੜਾਂਗੇ, ਆ ਜੀ। ਚਟਨੀ ਨਾ ਖਾਣੀ ਆ ਤਾਂ ਮੱਖਣੀ ਧਰ ਦਿਆਂਗੇ।
ਮੈਂ ਮੈਂ ਤਾਂ ਹੁਣ ਚਟਨੀ ਵਾਲਾ ਹੀ ਹਾਂ।
ਬਸ ਮੱਖਣੀ ਧਰ ਦਿਆਂਗੇ ਉੱਤੇ।
ਨਹੀਂ ਨਹੀਂ, ਮੱਖਣੀ ਵੀ ਬੰਦ ਕਰਤੀ, ਕੱਲੀ ਚਟਨੀ ਖਾਓ ਆਦੇ ਬਸ, ਲੂਣ ਮਿਰਚ ਕਿਹੜਾ ਘੱਟ ਹੀ ਖਾਣਾ
ਅੱਛਾ। ਜਾ ਯਾਰ, ਚੱਲ ਕੋਈ ਨਹੀਂ, ਦੋ ਕੁ ਮਹੀਨਿਆਂ ਬਾਅਦ ਫਿਰ ਖਾਣ ਲੱਗ ਜਾਏਗਾ।
ਨਾ, ਰਹਿਣ ਦਿਆ ਭਰਾਵਾ ਤੂੰ। ਚੱਲ ਚੰਗਾ ਬਾਈ, ਉਹ ਚਾਹ ਪੀ ਜਾਂਦਾ।